ਤੁਸੀਂ ਦੋਸ਼ ਲਾ ਰਹੇ ਹੋ ਐਨ ਕੇ ਸ਼ਰਮਾ ਹੋਣਾ ਤੇ, ਨਰਿੰਦਰ ਕੁਮਾਰ ਸ਼ਰਮਾ ਹੋਣਾ ਤੇ, ਕਿੰਨੇ ਕੁ ਦੇ ਘੁਟਾਲੇ ਬਣਦੇ ਨੇ ਇਹ ਜਿਹੜੇ ਤੁਸੀਂ ਦੋਸ਼ ਲਾ ਰਹੇ ਹੋ?
ਜਿਹੜਾ ਬੀਪੀਐਲ ਦਾ ਲੋਕਾਂ ਨੂੰ ਕੱਚੇ ਮਕਾਨਾਂ ਨੂੰ ਪੱਕੇ ਬਣਾਉਣ ਲਈ ਸੀ, ਉਦੋਂ ਚੇਅਰਮੈਨ ਐਨ ਕੇ ਸ਼ਰਮਾ ਸੀ। ਸਾਰੇ ਘਟਾਲੇ ਨੂੰ, ਘਪਲੇ ਨੂੰ ਜਿਹੜਾ ਹੈ ਜੀਰਕਪੁਰ ਦਾ, ਜਿਵੇਂ ਕਿਹੜੇ ਕਿਹੜੇ ਰੋਡ ਤੋਂ ਪੀਰ ਮਛਾਲੇ ਦੀ ਜ਼ਮੀਨ ਕਿਵੇਂ ਤਬਦੀਲ ਹੋਈ, ਕਿਵੇਂ ਜਿਹੜੀਆਂ ਨੜਿਨਵੇਂ ਸੁਸਾਇਟੀਆਂ ਐਨ ਕੇ ਸ਼ਰਮੇ ਨੇ ਬਣਾਈਆਂ। ਇੱਕ ਪੁੱਡਾ ਗਮਾਡਾ ਵੱਲੋਂ ਪੈਂਤੀ ਕਰੋੜ ਰੁਪਈਆ ਚਾਲੀ ਆਇਆ ਇੱਕ ਦਰਜਨ ਪਿੰਡਾਂ ਨੂੰ। ਸਾਡੇ ਪਿੰਡ ਸੀ ਵੀ ਜਿਹੜੇ ਪੁੱਡਾ ਗਮਾਡਾ ਨੇ ਜ਼ਮੀਨ ਅਕਵਾਇਰ ਕਰ ਲਈ, ਉਹਨਾਂ ਦੇ ਜਿਹੜਾ ਡਿਵੈਲਪਮੈਂਟ ਹੈ ਪੁੱਡਾ ਨੇ ਕਰਾ ਕੇ ਦੇਣੀ ਹੈ।
ਔਰ ਇਹਨਾਂ ਮੂਰਖ ਟੋਲਾ ਹੈਗਾ ਜੀਰਕਪੁਰ ਨੇ ਇੱਕ ਰੁਪਈਆ ਵੀ ਪੁੱਡਾ ਨੂੰ ਟ੍ਰਾਂਸਫਰ ਨਹੀਂ ਕਰਿਆ, ਇੱਕ ਪੈਸਾ ਵੀ, ਜਦੋਂ ਮੈਂ ਸੀਗਾ ਪ੍ਰਧਾਨ ਜਾਂ ਸਾਡੀ ਟੀਮ ਸੀ। ਯਾਰ ਤੇਰੇ ਵਰਗੇ ਬੰਦੇ ਚਾਰ ਖਬਰਾਂ ਲਾਦੇ ਆ ਉਸਕੀਆਂ ਸੁਣ ਕੇ। ਦੱਸੋ ਕਿਹੜਾ ਹੈਗਾ, ਇੱਕ ਰੁਪਈਆ ਵੀ ਦੱਸ ਦੇਣ ਕੋਈ ਜੀਰਕਪੁਰ ਕਮੇਟੀ।
ਤੇਰੇ ਵਰਗੇ ਤਾਂ ਲਾਂਦੇ ਆ ਜੀ, ਜੇ ਤੁਹਾਡੇ ਵਰਗੇ ਜੇ ਤੁਹਾਡੇ ਵਰਗਿਆਂ ਤੇ ਉਂਗਲਾਂ ਉੱਠਦੀਆਂ ਸ਼ਰਮਾ ਜੀ, ਤਾਂ ਲਾਂਦੇ ਆ ਮੇਰੇ ਵਰਗੇ।
ਯਾਰ ਸੁਣੋ ਨਾ, ਸੁਣ ਲੈ ਗੱਲ ਯਾਰ, ਸੁਣ ਲੈ। ਇੱਕ
ਤੁਹਾਨੂੰ ਕੀ ਲੱਗਦਾ, ਕਾਂਗਰਸ ਸਰਕਾਰ ਚਲੀ ਗਈ, ਅਮਰਿੰਦਰ ਸਿੰਘ ਹੁਣੀ ਮੁੱਖ ਮੰਤਰੀ ਰਹੇ, ਚਰਨਜੀਤ ਸਿੰਘ ਹੁਣੀ ਰਹੇ, ਆਪ ਸਰਕਾਰ ਹੈ, ਨਰਿੰਦਰ ਕੁਮਾਰ ਸ਼ਰਮੇ ਦਾ ਇੰਨਾ ਪ੍ਰਭਾਵ ਅੱਜ ਵੀ ਹੈਗਾ? ਮਤਲਬ ਕਿ
ਜਿਵੇਂ ਨੜਿਨਵੇਂ ਸੁਸਾਇਟੀਆਂ ਦੀ ਗੱਲ ਕਰ ਲਈਏ, ਜੇ ਨੜਿਨਵੇਂ ਸੁਸਾਇਟੀਆਂ ਦੀ ਪਹਿਲਾਂ ਦੇਣਦਾਰੀ, ਉਹ ਬਣੀਆਂ ਕਿੱਥੋਂ, ਆਈਆਂ ਕਿੱਥੋਂ ਆ?
ਜੇ ਜੀਰਕਪੁਰ ਕਮੇਟੀ ਨੇ ਗਮਾਡਾ ਨੂੰ ਦਿਆ ਹੋਵੇ, ਇੱਕ ਰੁਪਈਆ ਕਿਸੇ ਬਿਲਡਰ ਨੂੰ ਦਿਆ ਹੋਵੇ, ਕੋਈ ਸਬੂਤ ਤਾਂ ਹੋਏ।
ਅਕਾਲੀ ਸਰਕਾਰ ਕਰਜ਼ਾ ਲੈਂਦੀ ਰਹੀ, ਫਿਰ ਕਾਂਗਰਸ ਸਰਕਾਰ ਕਰਜ਼ਾ ਲੈਂਦੀ ਰਹੀ, ਅੱਜ ਆਪ ਵਾਲਿਆਂ ਨੇ ਲਗਭਗ ਇੱਕ ਲੱਖ ਕਰੋੜ ਰੁਪਇਆ ਕਰਜ਼ਾ ਲੈ ਲਿਆ।
ਐਕਚੁਅਲੀ ਜੀਰਕਪੁਰ ਕਮੇਟੀ ਨੇ ਪੁੱਡਾ ਨੂੰ ਮੇਰੇ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਆਈ ਪੈਸੇ ਟ੍ਰਾਂਸਫਰ ਕਰੇ ਤੇ ਮੈਂ ਉਹ ਕੋਰਟ 'ਚ ਕੇਸ ਵੀ ਪਾਇਆ ਤਾ।
ਚੌਕਸੀ ਵਿਭਾਗ ਪੰਜਾਬ, ਜਿਹਨੂੰ ਵਿਜੀਲੈਂਸ ਬਿਊਰੋ ਅੰਗਰੇਜ਼ੀ 'ਚ ਕਿਹਾ ਜਾਂਦਾ ਹੈ, ਰੋਜ਼ਾਨਾ ਸੁਰਖੀਆਂ 'ਚ ਰਹਿੰਦਾ। ਤੁਹਾਨੂੰ ਰੋਜ਼ ਖਬਰਾਂ ਮਿਲਦੀਆਂ, ਅੱਜ ਫਲਾਣਾ ਅਧਿਕਾਰੀ ਫੜ ਲਿਆ, ਕਦੇ ਤਹਿਸੀਲਦਾਰ, ਕਦੇ ਪਟਵਾਰੀ, ਕਦੇ ਜੇਈ, ਕਦੇ ਕੋਈ ਪੁਲਿਸ ਅਫਸਰ, ਕਦੇ ਕੋਈ ਅਧਿਕਾਰੀ। ਤੇ ਸਾਨੂੰ ਵੀ ਦੇਖ ਕੇ ਲੱਗਦਾ ਹੈ ਕਿ ਵਾਕਈ ਹੀ ਬੜੀ ਇਮਾਨਦਾਰੀ ਨਾਲ ਚੌਕਸੀ ਵਿਭਾਗ ਪੰਜਾਬ ਦੇ ਵਿੱਚ ਕੰਮ ਕਰ ਰਿਹਾ ਤੇ ਹੁਣ ਭ੍ਰਿਸ਼ਟਾਚਾਰ ਖਤਮ ਹੋਣ ਦੇ ਕਿਨਾਰੇ ਹੀ ਆ ਚੁੱਕਾ ਹੈ। ਪਰ ਸਿਆਸਤਦਾਨ ਅਜੇ ਵੀ ਇਹਨਾਂ ਤੇ ਭਾਰੀ ਨਜ਼ਰ ਆ ਰਹੇ ਨੇ। ਉਹਦੀ ਇੱਕ ਉਦਾਹਰਨ ਤੁਹਾਡੇ ਸਾਹਮਣੇ ਰੱਖਾਂਗੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਪੰਜ ਸਾਲ ਹੋ ਜਾਣ ਸਾਡੇ ਸਿਆਸਤਦਾਨਾਂ ਵੱਲੋਂ ਇਹ ਸਵਾਲ ਖੜੇ ਕੀਤੇ ਜਾਣ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਸੀ ਜਾਂ ਨਹੀਂ ਕੀਤਾ ਸੀ, ਸ਼ਿਕਾਇਤਾਂ ਦਿੱਤਿਆਂ ਨੂੰ, ਦਰਖਾਸਤਾਂ ਦਿੱਤਿਆਂ ਨੂੰ ਬਿਆਨ ਦਰਜ ਹੋ ਜਾਣ, ਮੁੜ ਕੇ ਦਰਖਾਸਤਾਂ ਵੀ ਨਾ ਲੱਭਣ। ਇਹ ਅਸੀਂ ਨਹੀਂ ਕਹਿ ਰਹੇ, ਇਹ ਪੰਚਾਇਤ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਕਹਿ ਰਹੇ ਨੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੁੰਬੜਾ ਸਾਹਿਬ, ਇਹ ਸਹੀ ਹੈ ਕਿ ਪੰਜ ਸਾਲ ਪੁਰਾਣਾ ਮਾਮਲਾ ਇਹ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਵੀ ਕੋਈ ਵੀ ਕਿਸੇ ਕ੍ਰਾਈਮ ਦਾ, ਕਰਪਸ਼ਨ ਦਾ ਜਾਂ ਕੋਈ ਧੱਕੇਸ਼ਾਹੀ ਦਾ ਮੁੱਦਾ ਹੁੰਦਾ, ਤੁਹਾਡੇ ਚੈਨਲ ਰਾਹੀਂ ਅਸੀਂ ਘਰ ਘਰ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਬਸ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹਾਂ। ਤੇ ਗੱਲ ਕਰ ਲਈਏ ਆਪਾਂ, ਆ ਜਿਹੜੀ ਕੰਪਲੇਂਟ ਦੀ ਕਾਪੀ ਤੁਹਾਨੂੰ ਦਿਖਾ ਰਹੇ ਨੇ, ਇਹ ਵਿਜੀਲੈਂਸ ਨੂੰ ਮਾਨਯੋਗ ਡਾਇਰੈਕਟਰ ਵੀ ਕੇ ਉੱਪਲ ਸੀ ਜਦੋਂ ਅਸੀਂ ਮਿਲ ਕੇ ਦਰਖਾਸਤ ਖੁਦ ਦੇ ਕੇ ਆਏ ਸੀ, ਕਲਕਲਾ ਪੁਆਇੰਟ ਬਾਰੇ ਚਾਨਣਾ ਪਾਇਆ ਸੀ, ਰਿਕਾਰਡ ਦਿੱਤਾ ਸੀ। ਦੋ ਹਜ਼ਾਰ ਉੱਨੀ ਦੀ ਕੰਪਲੇਂਟ ਹੈ ਜਿਹੜੀ ਕੰਪਲੇਂਟ ਦੋ ਹਜ਼ਾਰ ਉੱਨੀ ਤੋਂ ਦੇ ਦਿੰਦੇ ਹਾਂ ਅਸੀਂ। ਐਨ ਕੇ ਸ਼ਰਮਾ ਸੰਸਦੀ ਸਕੱਤਰ ਸੀ, ਪਲਾਨਿੰਗ ਬੋਰਡ ਦਾ ਚੇਅਰਮੈਨ ਵੀ ਰਿਹਾ, ਮੌਜੂਦਾ ਐਮ ਐਲ ਏ ਵੀ ਰਿਹਾ, ਸਭ ਕੁਝ ਹੈ, ਪਰ ਉਹਦੇ ਖਿਲਾਫ ਇੱਕ ਸਾਰਾ ਜਿਹੜਾ ਅਸੀਂ ਡਾਟਾ ਇਕੱਠਾ ਕਰਕੇ ਇੱਕ ਕੰਪਲੇਂਟ ਦਿੱਤੀ ਸੀ ਵੀ ਆ ਅਰਬਾਂ ਰੁਪਏ ਦੇ ਘਟਾਲੇ ਜਿਹੜੇ ਹੋ ਰਹੇ ਨੇ, ਜਿਹੜੇ ਅਰਬਾਂ ਰੁਪਏ ਦੇ ਘਟਾਲੇ ਕਰਕੇ ਲੱਗ ਕਿੱਥੇ ਰਹੇ ਨੇ, ਪੈਸਾ ਕਿੱਥੋਂ ਆਇਆ। ਜਿਵੇਂ ਬੀ ਪੀ ਐਲ ਦਾ ਘਟਾਲਾ ਹੋਇਆ ਦੋ ਹਜ਼ਾਰ ਦਸ ਗਿਆਰਾਂ ਦਾ, ਸਾਡੇ ਕੋਲ ਰਿਕਾਰਡ ਹਰ ਖਰੜ ਬਲਾਕ ਦਾ ਕਢਾਇਆ ਸੀ, ਜਿਹੜਾ ਬੀ ਪੀ ਐਲ ਦਾ ਲੋਕਾਂ ਨੂੰ ਕੱਚੇ ਮਕਾਨਾਂ ਨੂੰ ਪੱਕੇ ਬਣਾਉਣ ਲਈ ਸੀ, ਉਦੋਂ ਚੇਅਰਮੈਨ ਐਨ ਕੇ ਸ਼ਰਮਾ ਸੀ। ਫਿਰ ਇੱਕ ਪੁੱਡਾ ਗਮਾਡਾ ਵੱਲੋਂ ਪੈਂਤੀ ਕਰੋੜ ਰੁਪਈਆ ਚਾਲੀ ਆਇਆ ਇੱਕ ਦਰਜਨ ਪਿੰਡਾਂ ਨੂੰ। ਸਾਡੇ ਪਿੰਡ ਸੀ ਵੀ ਜਿਹੜੇ ਪੁੱਡਾ ਗਮਾਡਾ ਨੇ ਜ਼ਮੀਨ ਅਕਵਾਇਰ ਕਰ ਲਈ, ਉਹਨਾਂ ਦੇ ਜਿਹੜੇ ਡਿਵੈਲਪਮੈਂਟ ਹੈ ਪੁੱਡਾ ਨੇ ਕਰਾ ਕੇ ਦੇਣੀ ਹੈ। ਉਹ ਕਲਕਲੇ ਦੇ ਸਾਡੇ ਕੋਲ ਵਰਤੋਂ ਸਰਟੀਫਿਕੇਟ ਹੈ, ਐਨ ਓ ਸੀ ਆ, ਵਰਤੋਂ ਸਰਟੀਫਿਕੇਟ ਹੈ, ਕਿਤੇ ਦੇ ਢਾਈ ਕਰੋੜ ਪਿੰਡ ਦੇ, ਕਿਸੇ ਦੇ ਤਿੰਨ ਕਰੋੜ, ਕਿਸੇ ਤੇ ਛੇ ਕਰੋੜ ਰੁਪਈਆ ਵੀ ਖਰਚਿਆ ਗਿਆ। ਉਹ ਸਾਰਿਆਂ ਦੇ ਸਾਡੇ ਕੋਲ ਵਰਤੋਂ ਸਰਟੀਫਿਕੇਟ ਨੇ। ਸਾਰੇ ਘਟਾਲੇ ਨੂੰ ਘਪਲੇ ਨੂੰ ਜਿਹੜਾ ਹੈ ਜੀਰਕਪੁਰ ਦਾ, ਜਿਵੇਂ ਕਿਹੜੇ ਕਿਹੜੇ ਰੋਡ ਤੋਂ ਪੀਰ ਮਛਾਲੇ ਦੀ ਜ਼ਮੀਨ ਕਿਵੇਂ ਤਬਦੀਲ ਹੋਈ, ਕਿਵੇਂ ਜਿਹੜੀਆਂ ਨੜਿਨਵੇਂ ਸੁਸਾਇਟੀਆਂ ਐਨ ਕੇ ਸ਼ਰਮੇ ਨੇ ਬਣਾਈਆਂ, ਤੇ ਜਿਹੜਾ ਨੋ ਡਿਊ ਸਰਟੀਫਿਕੇਟ ਹੈ ਉਹ ਪਹਿਲਾਂ ਮਿਲ ਜਾਣਾ, ਉਹ ਤੋਂ ਬਾਅਦ ਜਿਹੜੀ ਹੈ ਪਿੱਛੋਂ ਬਿਜਲੀ ਬੋਰਡ ਦੇ ਨੋਟਿਸ ਆ ਜਾਣੇ ਵੀ ਤੁਹਾਡੀ ਦੇਣਦਾਰੀ ਖੜੀ ਹੈ। ਆਹ ਸਾਰੇ ਘਪਲੇ ਨੂੰ ਲੈ ਕੇ ਅਸੀਂ ਇੱਕ ਦਰਖਾਸਤ ਦਿੱਤੀ ਸੀ, ਜਿਹਦੇ ਮਾਨਯੋਗ ਵਿਜੀਲੈਂਸ ਨੇ ਮੁੜ ਕੇ ਸਾਨੂੰ ਇੱਕ ਅੱਧੀ ਵਾਰੀ ਫੋਨ ਆਇਆ। ਫੋਨ ਵੀ ਜਦ ਆਇਆ ਜਦੋਂ ਅਸੀਂ ਬਾਹਰ ਆਉਂਦੇ ਸੀ, ਤਕਰੀਬਨ ਉਹ ਤੋਂ ਇੱਕ ਸਾਲ ਬਾਅਦ, ਜਿਵੇਂ ਉੱਨੀ ਦੀ ਦਰਖਾਸਤ ਹੋਏ, ਵੀਹ ਵੀਹ ਚੋਂ ਸਾਨੂੰ ਇੱਕ ਅੱਧਾ ਫੋਨ ਆਇਆ।
ਕਿੰਨੇ ਸਾਲਾਂ?
ਉਸ ਤੋਂ ਬਾਅਦ ਕੋਈ ਗੱਲ ਕਦੇ ਕਦੀ ਸਾਨੂੰ ਪਰਵਾਨਾ ਨਹੀਂ ਲਿਖਦਾ ਆਇਆ, ਕੋਈ ਨੋਟਿਸ ਨਹੀਂ ਆਇਆ, ਕੋਈ ਵਾਸਤਾ ਨਹੀਂ ਆਇਆ। ਮੈਂ ਮਾਨਯੋਗ ਵਿਜੀਲੈਂਸ ਡਾਇਰੈਕਟਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਵੀ ਜਦੋਂ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ ਰੁਪਇਆ ਲੈਂਦਾ ਕੋਈ ਜੇਈ, ਬੀਡੀਓ, ਸੈਕਟਰੀ ਹੈ, ਕਰਪਸ਼ਨ ਹੈ, ਹੈ ਸੌ ਰੁਪਏ ਦੀ ਵੀ ਕਰਪਸ਼ਨ ਹੈ, ਪੰਜ ਹਜ਼ਾਰ ਦੀ ਵੀ ਕਰਪਸ਼ਨ ਹੈ, ਪਰ ਜਿਹੜਾ ਅਰਬਾਂ ਰੁਪਏ ਦੇ ਘੁਟਾਲੇ ਨੇ, ਇਹ ਕਿਵੇਂ ਜਿਹੜੀਆਂ ਦਰਖਾਸਤਾਂ ਦੱਬੀਆਂ ਜਾਂਦੀਆਂ ਨੇ, ਕਿਵੇਂ ਇਹਨਾਂ ਨੂੰ ਮੁੜ ਕੇ ਪੁੱਛਣਾ ਨਹੀਂ ਹੈ, ਕਿਵੇਂ ਕੀ ਕਰਨਾ। ਸਰਕਾਰਾਂ ਚੇਂਜ ਹੋਈਆਂ, ਸਰਕਾਰ ਅਕਾਲੀ ਦਲ ਰਹੀ, ਉਹ ਤੋਂ ਬਾਅਦ ਕਾਂਗਰਸ ਆ ਗਈ, ਕਾਂਗਰਸ ਵੇਲੇ ਨਹੀਂ ਕਿਸੇ ਨੇ ਪੁੱਛਿਆ। ਅੱਜ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਹੋ ਗਏ ਸਰਕਾਰ ਨੂੰ, ਅੱਜ ਨਹੀਂ ਕੋਈ ਪੁੱਛ ਰਿਹਾ। ਪਰ ਇਹ ਜਿਹੜੇ ਅਰਬਾਂ ਰੁਪਏ ਦੇ ਘੁਟਾਲੇ ਨੇ, ਜਿਹੜਾ ਲੋਕਾਂ ਦਾ ਪੈਸਾ ਸੀ, ਬੀਪੀਐਲ ਦਾ ਪੈਸਾ ਸੀ, ਪਿੰਡਾਂ 'ਚ ਵਿਕਾਸ ਦਾ ਪੈਸਾ ਲੱਗਣਾ ਸੀ, ਉਹ ਪੈਸਾ ਉਹਨਾਂ ਲੱਗਿਆ ਨਹੀਂ। ਲੋਕ ਅੱਜ ਵੀ ਪੀੜਤ ਨੇ, ਦੇਖ ਰਹੇ ਨੇ ਇੱਕ ਦੂਜੇ ਦੇ ਮੂੰਹ ਵੱਲ, ਪਰ ਕੋਈ ਬੋਲਣ ਲਈ ਤਿਆਰ ਨਹੀਂ।
ਕੁੱਲ ਮਿਲਾ ਕੇ ਜਿਹੜੇ ਤੁਸੀਂ ਦੋਸ਼ ਲਾ ਰਹੇ ਹੋ ਐਨ ਕੇ ਸ਼ਰਮਾ ਹੋਣਾ ਤੇ ਨਰਿੰਦਰ ਕੁਮਾਰ ਸ਼ਰਮਾ ਹੋਣਾ ਤੇ, ਕਿੰਨੇ ਕੁ ਦੇ ਘੁਟਾਲੇ ਬਣਦੇ ਨੇ ਇਹ ਜਿਹੜੇ ਤੁਸੀਂ ਦੋਸ਼ ਲਾ ਰਹੇ ਹੋ?
ਜਿਵੇਂ ਨੜਿਨਵੇਂ ਸੁਸਾਇਟੀਆਂ ਦੀ ਗੱਲ ਕਰ ਲਈਏ, ਜੇ ਨੜਿਨਵੇਂ ਸੁਸਾਇਟੀਆਂ ਦੀ ਪਹਿਲਾਂ ਦੇਣਦਾਰੀ ਉਹ ਬਣੀਆਂ ਕਿੱਥੋਂ, ਆਈਆਂ ਕਿੱਥੋਂ ਹੈ। ਦੂਜਾ ਜਿਹੜਾ ਸੌ ਕਰੋੜ ਰੁਪਈਆ ਮਿਊਨਿਸਪਲ ਕਮੇਟੀ ਜਿਹੜੀ ਹੈ ਜੀਰਕਪੁਰ ਤੋਂ ਤਬਦੀਲ ਕਰਾ ਲੈਣਾ ਪੁੱਡਾ ਗਮਾਡਾ ਨੂੰ। ਪੁੱਡਾ ਗਮਾਡਾ 'ਚ ਸੁਰਿੰਦਰ ਪਹਿਲਵਾਨ ਜਿਹੜਾ ਇੱਕ ਪਹਿਲਾਂ ਹੀ ਵਿਜੀਲੈਂਸ ਦੇ ਦਾਇਰੇ 'ਚ ਹੈ, ਘੇਰੇ 'ਚ, ਉਹਦੇ ਕੇਸ ਰਜਿਸਟਰਡ ਹੋਇਆ, ਉਹਦੇ ਹੁੰਦੇ ਜਿਹੜਾ ਤਬਦੀਲ ਹੋ ਰਿਹਾ ਪੈਸਾ ਉਹ ਸੌ ਕਰੋੜ। ਦੇਖੋ, ਇੱਕ ਮਿਊਨਿਸਪਲ ਕਮੇਟੀ ਤਬਦੀਲ ਪੁੱਡਾ ਨੂੰ ਕਰ ਰਹੀ, ਪੁੱਡਾ ਫੇਰ ਦੁਬਾਰੇ ਜੀਰਕਪੁਰ ਤੇ ਲਾਊਗਾ। ਉਹ ਜਿਹੜਾ ਫੇਰ ਬਦਲ ਹੈ, ਉਹਦਾ ਮਾਇਨੇ ਕੀ ਹੈ? ਕੀ ਉਹਦਾ ਉਹ ਹੈਗਾ? ਸਿੱਧੀ ਕਮੇਟੀ ਵੀ ਕੰਮ ਕਰ ਸਕਦੀ ਕਿ ਕਮੇਟੀ ਕੋਲ ਜੇਈ ਨਹੀਂ, ਕੀ ਐਕਸੀਅਨ ਨਹੀਂ, ਕੀ ਐਸਡੀਓ ਨਹੀਂ, ਕੀ ਸਾਰਾ ਕੁਝ? ਜਦੋਂ ਪ੍ਰਸ਼ਾਸਨ ਹੈ, ਕਮੇਟੀ ਤਨਖਾਹਾਂ ਦੇ ਰਹੀ ਹੈ, ਤਾਂ ਉਹ ਕੰਮ ਨਹੀਂ ਕਰ ਸਕਦੇ? ਜੇਕਰ ਉਹ ਕਮੇਟੀ ਨੇ ਕੰਮ ਕੀਤਾ ਜਾਂ ਮਾੜਾ ਕੀਤਾ, ਉਹ ਸਾਰਾ ਮਟੀਰੀਅਲ ਚੈੱਕ ਨਹੀਂ ਮੁੜ ਕੇ ਕੀਤਾ ਕਿਸੇ ਨੇ, ਇਨਕੁਆਰੀ ਨਹੀਂ ਕੀਤੀ, ਪੜਤਾਲ ਨਹੀਂ ਕੀਤੀ। ਇਹ ਸਾਰੀਆਂ ਪੜਤਾਲਾਂ ਜਿਹੜੀਆਂ ਵਿੱਚ ਪਈਆਂ। ਜੇਕਰ ਇਹ ਧਨਾਢ ਲੋਕ ਅਰਬਾਂ ਰੁਪਏ ਦੇ ਘੁਟਾਲੇ ਨਿਕਲੇ ਆਣ, ਤਾਂ ਪੰਜਾਬ ਦੀ ਜਿਹੜੀ ਦੇਣਦਾਰੀ ਹੈ, ਜਿਵੇਂ ਦਿਨ ਰਾਤ ਹੁਣ ਆ ਪਹਿਲਾਂ ਅਕਾਲੀ ਸਰਕਾਰ ਕਰਜ਼ਾ ਲੈਂਦੀ ਰਹੀ, ਫਿਰ ਕਾਂਗਰਸ ਸਰਕਾਰ ਕਰਜ਼ਾ ਲੈਂਦੀ ਰਹੀ, ਅੱਜ ਆਪ ਵਾਲਿਆਂ ਨੇ ਲਗਭਗ ਇੱਕ ਲੱਖ ਕਰੋੜ ਰੁਪਇਆ ਕਰਜ਼ਾ ਲੈ ਲਿਆ। ਇਹ ਸਾਰੇ ਕਰਜ਼ੇ ਤੋਂ ਕਰਜ਼ਾ ਤਾਂ ਵੀ ਜਾਂਦੇ, ਪਰ ਜਿਹੜੇ ਇਹ ਲੋਕ ਪਹਿਲਾਂ ਪੰਜਾਬ ਨੂੰ ਲੁੱਟ ਕੇ ਖਾ ਗਏ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਇਨਕੁਆਰੀ ਨਹੀਂ।
ਕੀ ਲੱਗਦਾ ਤੁਹਾਨੂੰ ਵਿਜੀਲੈਂਸ ਵਿਭਾਗ ਮਜਬੂਰ ਕਿੱਥੇ ਲੱਗ ਰਿਹਾ?
ਮਜਬੂਰ ਇਸ ਤਰ੍ਹਾਂ ਵੀ ਜਿਵੇਂ ਕੋਈ ਸਾਰੀ ਵਿਭਾਗ ਇਕਸਾਰ ਨਹੀਂ ਹੁੰਦਾ, ਬਹੁਤ ਸਾਰੇ ਵਧੀਆ ਚੰਗੇ ਅਧਿਕਾਰੀ ਵੀ ਹੈ ਨੇ। ਜਿਹੜੀਆਂ ਕਾਲੀਆਂ ਭੇਡਾਂ ਹਰ ਇੱਕ ਡਿਪਾਰਟਮੈਂਟ 'ਚ, ਪੋਲੀਟੀਕਲ ਸਿਆਸੀ ਬੰਦਿਆਂ 'ਚ ਵੀ ਹੈ, ਸਰਕਾਰਾਂ 'ਚ ਵੀ ਹੈ, ਉਹ ਮਹਿਕਮਿਆਂ 'ਚ ਵੀ ਹੈ, ਪਰ ਕਈ ਚੰਗੇ ਅਫਸਰ ਹੈ, ਜਿਹੜੇ ਚੰਗੇ ਅਫਸਰ ਬੈਠੇ ਵਿੱਚ, ਜਿਹੜੇ ਇਮਾਨਦਾਰ ਅਫਸਰ ਬੈਠੇ ਨੇ, ਉਹਨਾਂ ਨੂੰ ਤੁਹਾਡੇ ਰਾਹੀਂ ਇੱਕ ਬੇਨਤੀ ਹੈ ਵੀ ਜੇਕਰ ਇਹ ਘੁਟਾਲਿਆਂ ਵਾਲੀਆਂ ਕੰਪਲੇਂਟਾਂ, ਦਰਖਾਸਤਾਂ ਬੁਲਾ ਕੇ ਸਾਤੋਂ ਰਿਕਾਰਡ ਮੰਗੋ। ਅਸੀਂ ਤੁਹਾਡੇ ਰਾਹੀਂ ਕਈ ਵਾਰੀ ਨਾ ਇੱਕ ਦੋ ਵਾਰੀ ਅਸੀਂ ਦਰਖਾਸਤ ਸੀਬੀਆਈ ਨੂੰ ਦੇਣ ਗਏ, ਸੀਬੀਆਈ ਦਾ ਕਹਿਣਾ ਸੀ ਵੀ ਜਾਂ ਤਾਂ ਸਾਨੂੰ ਕੋਰਟ ਹਦਾਇਤਾਂ ਕਰੇ, ਇਹ ਅਦਾਲਤ ਕੋਈ ਡਾਇਰੈਕਸ਼ਨਾਂ ਕਰੇ, ਜਾਂ ਸਟੇਟ ਸਰਕਾਰ ਲਿਖ ਕੇ ਦੇਵੇ, ਤਾਂ ਸਾਡੀ ਜਿਹੜੀਆਂ ਸੁਣਵਾਈ ਕਰ ਸਕਦੇ ਨੇ। ਅਸੀਂ ਸਿੱਧੀ ਜਿਹੜੀ ਸੀਬੀਆਈ ਜਾ ਕੇ ਦਖਲਅੰਦਾਜ਼ੀ ਨਹੀਂ ਦੇ ਸਕਦੀ ਇਹ ਕੰਪਲੇਂਟਾਂ 'ਚ।
ਪਿੱਛੇ ਪਰ ਤੁਹਾਨੂੰ ਕੀ ਲੱਗਦਾ, ਕਾਂਗਰਸ ਸਰਕਾਰ ਚਲੀ ਗਈ, ਅਮਰਿੰਦਰ ਸਿੰਘ ਹੁਣੀ ਮੁੱਖ ਮੰਤਰੀ ਰਹੇ, ਚਰਨਜੀਤ ਸਿੰਘ ਹੁਣੀ ਰਹੇ, ਆਪ ਸਰਕਾਰ ਹੈ, ਨਰਿੰਦਰ ਕੁਮਾਰ ਸ਼ਰਮੇ ਦਾ ਇੰਨਾ ਪ੍ਰਭਾਵ ਅੱਜ ਵੀ ਹੈਗਾ? ਮਤਲਬ ਕੀ ਮੰਨਦੇ ਹੋ ਤੁਸੀਂ, ਜਾਂ ਕਾਂਗਰਸ ਵੇਲੇ ਸੀ?
ਮੈਂ ਕਿਹਾ ਜੀ, ਜਿਹੜੇ ਐਨ ਕੇ ਸ਼ਰਮਾ ਜੀ ਸਾਡੇ ਮਾਨਯੋਗ ਨੇ, ਉਹਨਾਂ ਦੇ ਪ੍ਰੋਜੈਕਟ ਅੱਜ ਵਾਲੀ ਸਰਕਾਰ ਨਾਲ, ਜਿਵੇਂ ਸਾਡੇ ਮੌਜੂਦਾ ਵਿਧਾਇਕ ਵੀ ਨੇ, ਕਈ ਪ੍ਰੋਜੈਕਟ ਇਹਨਾਂ ਨਾਲ ਸਾਂਝੇ ਵੀ ਹੈ, ਸਾਰਾ ਕੁਝ ਇਹ ਰਲਿਆ ਮਿਲਿਆ ਗੋਲਮਾਲ ਹੈਗਾ। ਉਤਰ ਕਾਟੋ ਮੈਂ ਚੜ੍ਹਾਂ ਮੈਂ ਚੜ੍ਹਨੇ ਵਾਲੀ ਗੱਲ ਹੋਈ ਪਈ ਹੈ।
ਨਹੀਂ, ਪਰ ਆਪ ਸਰਕਾਰ ਤੁਸੀਂ ਗੱਲ ਕਰ ਰਹੇ ਹੋ, ਆਪ ਸਰਕਾਰ ਉਹ ਹੈ ਜਿਹਨੇ ਕਰਪਸ਼ਨ ਦੇ ਦੋਸ਼ ਲੱਗਣ ਤੇ ਆਪਣੇ ਮੰਤਰੀ ਨਹੀਂ ਬਖਸ਼ੇ, ਆਪਣੇ ਐਮਐਲਏ ਨਹੀਂ ਬਖਸ਼ੇ, ਤੇ ਉਹ ਉਹ ਤੁਹਾਨੂੰ ਕਿੱਦਾਂ ਲੱਗਦਾ ਵੀ ਇਹਨਾਂ ਨੂੰ ਬਖਸ਼ ਦੇਣਗੇ?
ਪਰ ਅਸੀਂ ਅਸੀਂ ਤਾਂ ਮਾਨਯੋਗ ਸਰਕਾਰ ਨੂੰ, ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ, ਤੁਸੀਂ ਤਾਂ ਕਹਿੰਦੇ ਸੀ ਗੁਪਤ ਨਾਂ ਰੱਖਾਂਗੇ, ਜੇ ਕੋਈ ਦਰਖਾਸਤ ਦੇਵੇਗਾ, ਕੋਈ ਕਰਪਸ਼ਨ ਕਰਦਾ, ਗੁਪਤ ਨਾਂ ਰੱਖ। ਅਸੀਂ ਗੁਪਤ ਨਾਂ ਨਹੀਂ ਰੱਖਦੇ, ਅਸੀਂ ਤਾਂ ਤੁਹਾਡੇ ਰਾਹੀਂ ਦੱਸ ਰਹੇ ਵੀ ਸਾਡੇ ਕੋਲੇ ਆਹ ਘੁਟਾਲਿਆਂ ਦੀਆਂ ਫਾਈਲਾਂ ਪਈਆਂ, ਆਹ ਘੁਟਾਲਿਆਂ ਦਾ ਆਰਟੀਆਈ ਚ ਰਿਕਾਰਡ ਆਇਆ ਵਾ, ਕੱਢੋ ਤੁਸੀਂ, ਕਾਰਵਾਈ ਕਰੋ। ਜੇ ਤੁਸੀਂ ਇਮਾਨਦਾਰ ਹੈ ਤਾਂ ਕਾਰਵਾਈ ਕਰੋ, ਕਾਰਵਾਈ ਕਰਕੇ ਲੋਕਾਂ ਦੇ ਸਾਹਮਣੇ ਲਿਆਓ ਜਿਹੜਾ ਪੈਸਾ ਲੁੱਟਿਆ, ਇਹ ਕਿੱਥੋਂ ਆਇਆ, ਕਿੱਥੋਂ ਗਿਆ। ਇਹ ਤੋਂ ਇਲਾਵਾ ਮੈਂ ਐਨ ਕੇ ਸ਼ਰਮਾ ਇਕੱਲੇ ਤੇ ਨਹੀਂ ਕਹਿੰਦਾ, ਹੋਰ ਵੀ ਜਿਹਾ ਕੋਈ ਵਨ ਥਰਡ ਕੋਈ ਵੀ ਹੋਏ, ਕਿਸੇ ਵੀ ਸਰਕਾਰ ਦਾ ਹੋਏ, ਜੇ ਮੰਤਰੀ ਹੋਏ, ਐਮਐਲਏ ਹੋਏ, ਸਾਡਾ ਕੋਈ ਐਨ ਕੇ ਸ਼ਰਮੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਲੇਕਿਨ ਜਿਹੜਾ ਆਹ ਪੈਸਾ ਹੈਗਾ, ਆਹ ਕੰਪਲੇਂਟਾਂ, ਦਰਖਾਸਤਾਂ ਗਈਆਂ, ਇਹ ਕਿੱਥੇ ਦਬਦੀਆਂ ਜਾ ਕੇ, ਇਹ ਤੁਸੀਂ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਦਰਖਾਸਤਾਂ ਕਿੱਥੇ ਦਬੀਆਂ ਪਈਆਂ।
ਬਿਲਕੁਲ ਠੀਕ ਹੈ। ਸੋ ਆਪਾਂ ਹੁਣੇ ਹੀ ਐਨ ਕੇ ਸ਼ਰਮਾ ਉਹਨਾਂ ਨੂੰ ਫੋਨ ਵੀ ਲਾ ਰਹੇ ਹਾਂ, ਕਿਉਂਕਿ ਦੋਸ਼ ਉਹਨਾਂ ਤੇ ਹੈਗੇ ਨੇ ਤੇ ਉਹਨਾਂ ਵੱਲੋਂ ਆਪਣਾ ਕੀ ਕਿਹਾ ਜਾਏਗਾ ਉਹ ਵੀ ਅਸੀਂ ਤੁਹਾਨੂੰ ਸੁਣਾਉਣ ਦੀ ਪੂਰੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਨਰਿੰਦਰ ਕੁਮਾਰ ਸ਼ਰਮਾ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਚਰਚਿਤ ਨਾਮ ਹੈਗਾ, ਜਿੰਨਾ ਚਿਰ ਉਹ ਉਹਦੇ ਵਿੱਚ ਰਹੇ ਨੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਬਕਾਇਦਾ ਆਪਾਂ ਉਹਨਾਂ ਨੂੰ ਕਾਲ ਕਰਦੇ ਹਾਂ। ਅੱਜ ਸ਼ਰਮਾ ਜੀ, ਆਪਣਾ ਉਹ ਬਲਵਿੰਦਰ ਸਿੰਘ ਕੁੰਬੜਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਮੋਹਾਲੀ 'ਚ।
ਅੱਛਾ ਜੀ।
ਉਹ ਕਹਿੰਦੇ ਵੀ ਜਦੋਂ ਤੁਸੀਂ ਰਹੇ ਸੀਗੇ, ਵੱਖੋ ਵੱਖ ਜ਼ਿੰਮੇਵਾਰੀਆਂ ਸਰਕਾਰ 'ਚ ਰਹੀਆਂ ਤੁਹਾਡੇ ਕੋਲ, ਤੇ ਪੰਜ ਸਾਲ ਪਹਿਲਾਂ ਉਹਨਾਂ ਇੱਕ ਦਰਖਾਸਤ ਦਿੱਤੀ ਸੀ ਵੀ ਤੁਹਾਡੇ ਵੱਲੋਂ ਹੋਰ ਅਫਸਰਾਂ ਨਾਲ ਮਿਲ ਕੇ ਜਿਹੜੇ ਕਰਪਸ਼ਨ ਕੀਤੀ ਗਈ, ਭ੍ਰਸ਼ਟਾਚਾਰ ਕੀਤਾ ਗਿਆ ਸੀ।
ਹੂੰ, ਕਿਹੜੀ ਕਰਪਸ਼ਨ?
ਜਿਹੜੇ ਜ਼ੀਰਕਪੁਰ ਦੇ ਨਗਰ ਕੌਂਸਲ ਦੇ ਪੈਸੇ ਜਿਹੜਾ ਪੁੱਡਾ ਨੂੰ ਟ੍ਰਾਂਸਫਰ ਕਰਵਾਏ ਸੀਗੇ ਸੁਰਿੰਦਰ ਪਹਿਲਵਾਨ ਦੇ ਹੁੰਦਿਆਂ, ਵੀ ਮੁੜ ਕੇ ਵਾਪਸ ਉਹ ਜ਼ੀਰਕਪੁਰ ਤੇ।
ਯਾਰ ਇਹ ਨਾ ਮੂਰਖ ਟੋਲਾ ਹੈਗਾ। ਜੀਰਕਪੁਰ ਨੇ ਇੱਕ ਰੁਪਈਆ ਵੀ ਪੁੱਡਾ ਨੂੰ ਟ੍ਰਾਂਸਫਰ ਨਹੀਂ ਕਰਿਆ, ਇੱਕ ਪੈਸਾ ਵੀ, ਜਦੋਂ ਮੈਂ ਸੀਗਾ ਪ੍ਰਧਾਨ ਜਾਂ ਸਾਡੀ ਟੀਮ ਸੀ। ਐਕਚੁਅਲੀ ਜੀਰਕਪੁਰ ਕਮੇਟੀ ਨੇ ਪੁੱਡਾ ਨੂੰ ਮੇਰੇ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਆਈ ਪੈਸੇ ਟ੍ਰਾਂਸਫਰ ਕਰੇ ਤੇ ਮੈਂ ਉਹ ਕੋਰਟ 'ਚ ਕੇਸ ਵੀ ਪਾਇਆ ਤਾਂ ਉੱਥੇ ਚੱਲਿਆ ਨਹੀਂ ਫਿਰ।
ਅੱਛਾ ਜੀ।
ਹਾਂ, ਇਹਦਾ ਮੂਰਖ ਟੋਲਾ, ਇਹਨੂੰ ਸਮਝ ਹੈ ਨਹੀਂ ਕੋਈ। ਜਿਹੜੇ ਜੀਰਕਪੁਰ ਕਮੇਟੀ ਨੇ ਜਦ ਤੱਕ ਸਾਡੀ ਸਰਕਾਰ ਰਹੀ ਆ,
ਨਹੀਂ ਜੀ ਜੀ,
ਇੱਕ ਰੁਪਈਆ ਵੀ ਪੁੱਡਾ ਨੂੰ ਟ੍ਰਾਂਸਫਰ ਨਹੀਂ ਕਰਿਆ, ਇੱਕ ਪੈਸਾ ਵੀ, ਸਮਝ ਗਏ?
ਅੱਛਾ ਜੀ।
ਇੱਕ ਰੁਪਈਆ ਵੀ
ਬਿਲਡਰਾਂ ਨੂੰ ਕਹਿੰਦੇ ਡਿਵੈਲਪਮੈਂਟ ਵਰਕ ਦੇ ਨਾਂ ਤੇ ਬਿਲਡਰਾਂ ਨੂੰ ਜ਼ਮੀਨਾਂ ਦੇ ਵਿੱਚ ਕਾਫੀ ਮਤਲਬ ਤੁਸੀਂ ਕਾਨੂੰਨ ਤੋਂ ਬਾਹਰ ਜਾ ਕੇ, ਨਿਯਮਾਂ ਤੋਂ ਬਾਹਰ ਜਾ ਕੇ ਕੀਤੇ ਸੇਲ ਜੋ।
ਰਿਕਾਰਡ ਦੇ ਇੱਕ ਰੁਪਈਆ ਤਾਂ ਦਿਖਾ ਦੇ ਕੋਈ ਨਾ। ਇਹ ਚੋਰ ਮਹਿਕਮਾ ਹੈਗਾ। ਕੋਈ ਨਹੀਂ, ਮੈਂ ਇਹਨੂੰ ਨੋਟਿਸ ਦਿੰਦਾ ਹੈਗਾ, ਪਰਚਾ ਕਰਾਵਾਂਗੇ ਤੇ।
ਕਿਉਂ ਫਿਰ ਐਨ ਕੇ ਸ਼ਰਮਾ ਕਿਉਂ ਨਿਸ਼ਾਨੇ ਤੇ ਨੇ ਇਹਨਾਂ ਦੇ, ਕਿਉਂ ਮਤਲਬ ਤੁਹਾਡੇ ਮਗਰ ਪਏ ਨੇ ਇਹ?
ਯਾਰ ਕੋਈ ਠੱਗ ਮਹਿਕਮਾ ਪੈਸੇ ਭਾਲਦੇ ਆ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਰੁਪਏ, ਤੇ ਪ੍ਰੂਫ ਤਾਂ ਕਰੇ ਨਾ ਕੋਈ ਚੀਜ਼।
ਉਹ ਕਹਿੰਦੇ ਅਸੀਂ ਪੰਜ ਸਾਲ ਤੋਂ ਕਹਿੰਦੇ ਅਸੀਂ ਰੌਲਾ ਪਾ ਰਹੇ ਹੈਗੇ ਆ।
ਯਾਰ ਤੇਰੇ ਵਰਗੇ ਬੰਦੇ ਚਾਰ ਖਬਰਾਂ ਲਾਦੇ ਆ ਉਸਕੀਆਂ ਸੁਣ ਕੇ। ਦੱਸੋ ਕਿਹੜਾ ਹੈਗਾ, ਇੱਕ ਰੁਪਈਆ ਵੀ ਦੱਸ ਦੇਣ ਕੋਈ ਜੀਰਕਪੁਰ ਕਮੇਟੀ।
ਮੇਰੇ ਵਰਗੇ ਤਾਂ ਲਾਉਂਦੇ ਆ ਜੀ, ਜੇ ਤੁਹਾਡੇ ਵਰਗਿਆਂ ਜੇ ਤੁਹਾਡੇ ਵਰਗਿਆਂ ਤੇ ਉਂਗਲਾਂ ਉੱਠਦੀਆਂ ਸ਼ਰਮਾ ਜੀ, ਤਾਂ ਲਾਉਂਦੇ ਆ ਮੇਰੇ ਵਰਗੇ।
ਯਾਰ ਸੁਣੋ ਨਾ, ਸੁਣ ਲੈ ਗੱਲ ਯਾਰ, ਸੁਣ ਲੈ ਇੱਕ ਮਿੰਟ, ਸੁਣ ਲੈ ਗੱਲ ਪਹਿਲਾਂ, ਸਾਬਤ ਕਰ ਲੈ ਇਹ ਵੀ ਇੱਕ ਰੁਪਈਆ ਵੀ ਜੇ ਜੀਰਕਪੁਰ ਕਮੇਟੀ ਨੇ ਗਮਾਡਾ ਨੂੰ ਦਿਆ ਹੋਵੇ, ਇੱਕ ਰੁਪਈਆ ਕਿਸੇ ਬਿਲਡਰ ਨੂੰ ਦਿਆ ਹੋਵੇ, ਕੋਈ ਸਬੂਤ ਤਾਂ ਹੋਵੇ।
ਸੁਣਾਓ। ਪੀਰ ਮਛੱਲਾ ਜਿਹੜੀ ਜੰਗਲਾਤ ਵਿਭਾਗ ਦੀ ਸੌ ਬੀਘੇ ਜ਼ਮੀਨ ਵਾਲਾ ਮਸਲਾ ਸੀ, ਉਹ ਕਹਿੰਦੇ ਬਦਲ ਕੇ ਪ੍ਰਾਈਵੇਟ ਪ੍ਰਾਪਰਟੀ ਬਣਾਤੀ।
ਹਾਂ, ਕਿਆ ਉਹਦਾ
ਤਿੰਨ ਸੌ ਪੈਂਹਠ ਨੰਬਰ ਪਰਚਾ ਹੋਇਆ ਸੀ ਪੰਜ ਨੌ ਤੇਰਾਂ ਨੂੰ।
ਜਿਹਦੇ ਤੇ ਹੋਇਆ ਉਹਦੇ ਤੇ ਕਾਰਵਾਈ ਕਰੋ, ਜਿਹਦੇ ਤੇ ਹੋਇਆ ਉਹ ਤਾਂ ਮੈਂ ਹੀ ਪਰਚਾ ਕਰਵਾਇਆ ਤਾਂ ਮੈਂ ਹੀ ਤੇ ਰੌਲਾ ਪਾਇਆ ਤਾਂ।
ਕਹਿੰਦੇ ਵੀ ਉਹ ਤਾਂ ਕਹਿੰਦੇ ਵੀ ਉਹ ਤਾਂ ਕਹਿੰਦੇ ਕਿ ਸ਼ਰਮਾ ਜੀ ਦੀ ਕਹਿੰਦੇ ਵਿਜੀਲੈਂਸ ਬਹੁਤ ਚੱਲਦੀ ਹੈ, ਸਾਡਾ ਸੁਣਦਾ ਹੀ ਨਹੀਂ ਕੋਈ। ਪੰਜ ਸਾਲ ਹੋ ਗਏ ਰੌਲਾ ਪਾਉਂਦੇ ਨੂੰ, ਉਹ ਤਾਂ ਐ ਕਹਿੰਦੇ ਆ।
ਭਾਜੀ ਮੇਰੀ ਤਾਂ ਭਗਵੰਤ ਮਾਨ ਵੀ ਮੇਰਾ ਚੇਲਾ ਸਮਝ ਲੈ, ਮੇਰੀ ਸੁਣਦਾ ਹੈਗਾ, ਫਿਰ ਇਹ ਲੈ ਲੈ। ਸਾਲਾ ਮੂਰਖ ਬੰਦੇ ਗੱਲਾਂ ਕਰੀ ਜਾ ਰਹੇ ਆ। ਹੁਣ ਤੈਨੂੰ ਚੱਕ ਕੇ ਮੈਂ ਕਹਿ ਦੇ ਵੀ ਤੂੰ ਏਅਰਪੋਰਟ ਵੇਚ ਦਿਆ, ਚੰਡੀਗੜ੍ਹ ਕਾ ਵੇਚ ਦਿਆ ਤੈਂ?
ਚਲੋ ਤੁਸੀਂ ਸਾਨੂੰ ਇੰਨੇ ਜੋਗਾ ਬਣਾ ਦਿਓ, ਵਧੀਆ, ਸਾਡਾ ਨਾਂ ਤਾਂ ਜੁੜ ਜਾਏਗਾ।
ਉਹ ਨੇਚਰ ਪਾਰਕ ਜਿਹੜੀ ਉੱਥੇ ਨੇਚਰ ਪਾਰਕ ਜੰਗਲ 'ਚ ਮੈਂ ਬਣਵਾਈ ਤੀ ਉੱਥੇ, ਜਿਹੜੀ ਉਹ ਖਾਲੀ ਕਿਸੇ ਨੇ ਕਿਆ ਕਰਿਆ ਤਾਂ ਇੱਕ ਪਟਵਾਰੀ ਦਾ ਕੋਈ ਠੱਗ ਸਾਲਾ, ਉਹਨੇ ਚੱਕ ਕੇ ਨਾ ਕਿਸੇ ਬੰਦੇ ਦੇ ਨਾਂ ਤੇ ਚੜਾ ਦਿੱਤੀ, ਪਤਾ ਨਹੀਂ ਕੌਣ।
ਠੀਕ ਹੈ। ਅੱਛਾ,
ਮੈਨੂੰ ਪਤਾ ਲੱਗਿਆ, ਫਿਰ ਰੌਲਾ ਪਿਆ, ਸਾਰੇ ਇੰਤਕਾਲ ਚੇਂਜ ਹੋਏ, ਪਰਚਾ ਹੋਇਆ, ਉਹ ਕਬਜ਼ਾ ਲੈ ਕੇ ਮੈਂ ਉਹ ਸਾਰੀ ਜ਼ਮੀਨ 'ਚ ਉੱਥੇ ਨੇਚਰ ਪਾਰਕ ਬਣਵਾਇਆ ਤਾ, ਗਮਾਡਾ ਤੋਂ ਹੀ ਬਣਵਾਇਆ ਤਾ।
ਠੀਕ ਹੈ,
ਗਮਾਡਾ ਨੇ ਆਪਣੇ ਪੈਸੇ ਖਰਚ ਕਰੇ ਤੇ ਗਮਾਡਾ ਨੇ ਨਹੀਂ, ਫੂਰ ਫੋਰਸ ਫੋਰੈਸਟ ਮਹਿਕਮੇ ਨੇ।
ਠੀਕ ਹੈ।
ਉਹ ਸਾਲਾ ਜੰਗਲ ਬਣ ਗਿਆ ਹੁਣ ਪਾਰਕ ਦਸ ਸਾਲਾਂ।
ਪਰ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਬਦਨਾਮ ਕਰਨ ਲੱਗੇ ਹੋਏ ਆ।
ਭਾਜੀ ਇਹ ਚੋਰ ਮਹਿਕਮਾ ਹੈਗਾ, ਬਦਨਾਮ ਤਾਂ ਉਹ ਕਰੇ ਜਿਹਦੀ ਕ੍ਰੈਡੀਬਿਲਿਟੀ ਆ। ਕੁੰਬੜਾ ਦਾ ਤਾਂ ਲੋਕਾਂ ਤੋਂ ਤਾਂ ਪੈਸੇ ਇਕੱਠੇ ਕਰਦਾ ਲਾ ਲਾ ਕੇ। ਮੈਂ ਭੇਜ ਰਿਹਾ ਵੈਸੇ ਇਹਨੂੰ ਨੋਟਸ ਅੱਜ, ਮੈਨੂੰ ਭੇਜਿਓ ਕਿਆ ਕਿਹਾ ਉਹਨੇ।
ਚਲੋ ਠੀਕ ਹੈ ਸ਼ਰਮਾ ਜੀ, ਚੰਗਾ ਜੀ। ਸੋ ਨਰਿੰਦਰ ਸ਼ਰਮਾ ਬੜਾ ਠੋਕ ਕੇ ਗਿਆ, ਕਹਿੰਦੇ ਵੀ ਕੁੰਬੜਾ ਤਾਂ ਪੈਸੇ ਇਕੱਠੇ ਕਰਨ ਲੱਗਿਆ ਹੋਇਆ,
ਕੋਈ ਨਹੀਂ, ਗੱਲ ਇਹ ਹੈ, ਜੋੜਾ ਮਰਜੀ ਨੋਟਿਸ ਆ ਜਾਏ, ਇਹ ਠੱਗਾਂ ਚੋਰਾਂ ਨੂੰ ਅਸੀਂ ਬਖਸ਼ਦੇ ਨਹੀਂ ਹੈ।
ਉਹ ਨੋਟਿਸ ਕਹਿੰਦੇ ਭੇਜਾਂਗੇ ਤੁਹਾਨੂੰ।
ਸਰਕਾਰਾਂ ਚੇਂਜ ਹੋਈਆਂ, ਮੁੱਖ ਮੰਤਰੀ ਨਾ ਕਰਿਆ, ਅਸੀਂ ਵੀ ਕੇਸ ਲੜ ਸਕਦੇ ਹਾਂ, ਸਾਡੇ ਕੋਲੇ ਵਕੀਲ ਨਹੀਂ ਹੈ। ਐਨ ਕੇ ਸ਼ਰਮਾ ਕਿਹੜਾ ਜ਼ਿਆਦਾ ਗਾ, ਇਹ ਜਿਹਦਾ ਬਹੁਤ ਸ਼ਰਮਾ ਪਹਿਲਾਂ ਜਿਹੜੇ ਹੈਗੇ ਸਾਰੇ ਘੁਟਾਲੇ ਕਰੇ ਵੇ, ਇੱਕ ਇੱਕ ਘੁਟਾਲੇ ਦਾ ਅਸੀਂ ਰਿਕਾਰਡ ਹੈਗਾ, ਵਿਜੀਲੈਂਸ ਕੋਲੇ ਪਿਆ, ਹੋਰ ਪਿਆ। ਇਹ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਗੱਲ ਹੈਗੀ। ਜਿਹੜੇ ਲੋਕ ਚੱਕਦੇ ਨਹੀਂ, ਉਠਾਉਂਦੇ ਨਹੀਂ, ਚਾਹੇ ਉਹ ਕੋਈ ਵੀ ਕਾਂਗਰਸ ਵਾਲਾ ਹੋਏ ਚਾਹੇ ਦੂਜਾ ਹੋਏ, ਪਰ ਲੇਕਿਨ ਸਾਡੇ ਕੋਲ ਜਿਹੜਾ ਕੱਲਾ ਕੱਲਾ ਵਰਤੋਂ ਸਰਟੀਫਿਕੇਟ ਹੈ, ਜਦੋਂ ਪਲਾਨਿੰਗ ਬੋਰਡ ਦਾ ਚੇਅਰਮੈਨ ਰਿਹਾ। ਆਹ ਜੇਕਰ ਤੁਹਾਨੂੰ ਦਿਖਾਈਏ, ਇਹ ਲੋਕ ਗਰੀਬ ਲੋਕਾਂ ਦਾ ਪੈਸਾ, ਬੀ ਪੀ ਐਲ ਦਾ ਪੈਸਾ, ਆਹ ਲੋਕਾਂ ਦਾ ਪੈਸਾ ਇਹ ਸਾਰੇ ਖਾ ਗਏ ਇਸ ਟਾਈਮ। ਇਹ ਪਲਾਨਿੰਗ ਬੋਰਡ ਦਾ ਚੇਅਰਮੈਨ ਸੀ, ਜਦੋਂ ਪਲਾਨਿੰਗ ਬੋਰਡ ਦਾ ਚੇਅਰਮੈਨ ਸੀ ਤਾਂ ਇਹ ਲੋਕਾਂ ਦੇ ਹਲਫੀਆ ਬਿਆਨ ਆਏ ਹੋਏ ਹੈ।
ਕਚਹਿਰੀ ਕਿਉਂ ਨਹੀਂ ਚਲੇ ਜਾਂਦੇ ਤੁਸੀਂ?
ਇਹ
ਵਿਜੀਲੈਂਸ ਵਿਭਾਗ ਜਾਂ ਸਰਕਾਰੀ ਵਿਭਾਗ ਤੁਹਾਡੇ ਨਹੀਂ ਸੁਣਦੇ।
ਵਿਜੀਲੈਂਸ ਜਦੋਂ ਜਦੋਂ ਅਸੀਂ ਕੋਈ ਵਕੀਲ ਕਰਦੇ ਹਾਂ, ਅਸੀਂ ਤਾਂ ਪੰਜਾਹ ਹਜ਼ਾਰ ਜਾਂ ਲੱਖ ਰੁਪਇਆ ਦੇਣਾ ਹੁੰਦਾ। ਜਿਹੜਾ ਠੱਗੀ ਮਾਰੀ ਜਿਹਨੇ ਸੌ ਕਰੋੜ ਗਈ, ਉਹ ਪੰਜ ਸੱਤ ਦਸ ਲੱਖ ਰੁਪਇਆ ਵਕੀਲ ਨੂੰ ਵੀ ਦੇਊਗਾ, ਅੱਗੇ ਵੀ ਖਰਚੂਗਾ। ਸਾਡੇ ਕੋਲ ਇੰਨਾ ਪੈਸਾ ਨਹੀਂ ਹੁੰਦਾ ਅਸੀਂ ਜਾ ਕੇ, ਇਹ ਤਾਂ ਸਰਕਾਰਾਂ ਦੇ ਕੰਮ ਸੀ, ਸਰਕਾਰਾਂ ਨੇ ਕਢਾਣਾ, ਸਰਕਾਰ ਦਾ ਪੈਸਾ ਸੀ। ਇਹ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਕੋਲੋਂ ਵੀ ਚਿੱਠੀ ਆਈ ਹੈ ਇੱਕ, ਉਹ ਚਿੱਠੀ ਦਾ ਮਤਲਬ ਵੀ ਕੋਈ ਇਨਕੁਆਰੀ ਨਹੀਂ ਹੋ ਰਹੀ, ਪੜਤਾਲ ਨਹੀਂ ਹੋ ਰਹੀ। ਤਾਂ ਕਿ ਜਿਹੜਾ ਚੋਰ ਹੁੰਦਾ ਉਹ ਹਰ ਜਗ੍ਹਾ ਪੈਸਾ ਜਦੋਂ ਠੱਗਿਆ ਹੁੰਦਾ, ਹਰ ਜਗ੍ਹਾ ਉਹ ਪੈਸੇ ਵੰਡ ਦਿੰਦਾ। ਇਹ ਬੀਪੀਐਲ ਦੀਆਂ ਲਿਸਟਾਂ ਆ ਗਈਆਂ, ਜਿਹ 'ਚ ਕਰੋੜਾਂ ਰੁਪਏ ਦੀ ਠੱਗੀ ਜਿਹੜੀ ਮਾਰ ਕੇ ਇਹਨਾਂ ਨੇ ਆਹ ਜਿਹੜੇ ਆਪਣੇ ਘਰ ਭਰੇ ਵੇ।
ਸੋ ਫੈਸਲਾ ਦਰਸ਼ਕੋ ਤੁਸੀਂ ਕਰਨਾ, ਸਹੀ ਕੌਣ ਹੈਗਾ, ਨਰਿੰਦਰ ਕੁਮਾਰ ਸ਼ਰਮਾ ਜਾਂ ਬਲਵਿੰਦਰ ਸਿੰਘ ਕੁੰਬੜਾ? ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਤਜਿੰਦਰ ਦੇ ਨਾਲ ਬਲਜੀਤ ਮਰਵਾਹਾ, on air ਮੋਹਾਲੀ।